ਆਹ ਨਵਾਂ ਸਿਆਪਾ ਪੈ ਗਿਆ ਸਾਡੇ ਸਿਰ ਤੇ। ਬੜੀ ਸਕੂਟਰੀ ਤੇਜ਼ ਜਾਂਦੀ ਯਾਰ, ਹੈਂ? ਮੁੰਡੇ ਬੜੇ ਬੀਬੇ ਮੁੰਡੇ ਆ। ਉਹ ਠੀਕ ਆ। ਇੱਕ ਵੀ ਇਹਦੀ ਜਾਮ ਸੀਗੀ ਹਨਾ, ਇਹ ਤਾਂ ਧੋਂਦੇ ਨਹੀਂ। ਇੱਧਰ ਮੈਨੂੰ ਤਾਂ ਮਾਰਕੀਟ ਲੱਗਦੀ ਹੋਣੀ ਹੈ ਨਾ। ਨਵੇਂ ਵਲੌਗ ਦੇ ਵਿੱਚ ਸਵਾਗਤ ਆ ਤੇ ਅੱਜ ਅਸੀਂ ਚੱਲੇ ਆ ਫਿਰੋਜ਼ਪੁਰ। ਆਹ ਮੁੰਡੇ ਦਾ, ਇਹਨੇ ਜਾਣਾ ਮੁੰਡੇ ਨੇ ਬਾਹਰ ਕੈਨੇਡਾ, ਅਮਰੀਕਾ। ਅਮਰੀਕਾ ਜਾਣਾ, ਕੈਨੇਡਾ? ਅਮਰੀਕਾ ਜਾਣਾ ਵੀ ਮੁੰਡੇ ਨੇ। ਇਹਦਾ ਲਾਇਸੈਂਸ ਬਣਾਉਣ ਚੱਲੇ ਆ ਤੇ ਫੋਟੋ ਖਿਚਾਉਣੀ ਅੱਜ ਮੈਨੂੰ ਲੱਗਦਾ ਨਾ। ਹਾਂ, ਫੋਟੋ ਕਰਾਉਣੀ ਆ, ਲਾਇਸੈਂਸ ਨਹੀਂ, ਲਾਇਸੈਂਸ ਤਾਂ ਪਹਿਲਾਂ ਬਣਾਉਣਾ ਦੇਤਾ ਸੀ। ਪਹਿਲਾਂ ਪੰਪ ਤੇ ਚੱਲਦੇ ਆ, ਪੰਪ ਤੇ ਪਵਾਉਣੇ 100, 150 ਦਾ ਤੇਲ, 200 ਦਾ ਇਹਦੇ ਚ। ਤੇ ਫੇਰ ਚੱਕ ਦੇਣੀ ਫਿਰੋਜ਼ਪੁਰ ਨੂੰ। 35 ਕਿਲੋਮੀਟਰ ਫਿਰੋਜ਼ਪੁਰ ਆਪਣੇ ਪਿੰਡ ਤੋਂ। ਹਾਂਜੀ, ਆ ਆ ਗਿਆ ਆਪਣਾ ਪੰਪ ਤੇ ਉਹ ਬੈਠੇ ਮੁੰਡੇ, ਬੜੇ ਸਿਆਣੇ ਮੁੰਡੇ, ਬੜੇ ਬੀਬੇ ਮੁੰਡੇ ਆ। ਉਹ ਠੀਕ ਆ। ਕਿੰਨੇ ਦਾ ਪਾਉਣਾ ਹੈ? 250 ਦਾ ਪਾ ਦੇ ਵੀ ਇਕੱਠਾ ਹੀ ਸਾਡਾ ਲੱਗਣਾ ਤਾਂ 100 ਦਾ ਹੀ ਆ ਫਿਰੋਜ਼ਪੁਰ ਤੱਕ। ਅੱਜ ਮੌਸਮ ਵੀ ਠੰਡਾ ਤੇ ਬੱਦਲਵਾਈ ਬਣੀ ਆ ਪੂਰੀ, ਮੀਂਹ ਆਉਣ ਦੇ ਚਾਂਸ ਹੈਗੇ ਆ। ਤੇ ਆ ਆ ਗਏ ਆਪਣੇ ਘਰ, ਇੱਥੋਂ ਸ਼ੁਰੂ ਹੋ ਜਾਂਦੇ ਆ। ਆ ਆ ਗਿਆ ਆਪਣਾ ਘਰ, ਉਹ ਲੰਘ ਗਿਆ। ਇਹ ਹੈਗਾ ਕੋਟ ਕਰੋੜ ਕਲਾਂ ਦਾ ਟੋਲ ਟੈਕਸ। ਬੱਦਲ ਤਾਂ ਬਣ ਗਏ ਯਾਰ, ਹਨਾ? ਮੀਂਹ ਮੂੰਹ ਤਾਂ ਆ ਸਕਦਾ, ਥੋੜੇ ਜਿਹੇ ਬੱਦਲ ਤਾਂ ਆ ਵੀ ਬਣੇ ਖੜੇ ਇੱਧਰ ਵੀ। ਲਓ ਬਈ, ਆ ਆ ਗਿਆ ਚੌਂਕ ਤੇ ਚੌਂਕ ਤੋਂ ਚੱਕਦੇ ਬਈ ਇੱਧਰ ਨੂੰ ਆਪਣੇ ਨੂੰ ਫਿਰੋਜ਼ਪੁਰ ਪਾਸੇ ਨੂੰ, 35 ਕਿਲੋਮੀਟਰ ਫਿਰੋਜ਼ਪੁਰ ਆ। ਤੇ ਇੱਥੇ ਲੱਗਾ ਆ ਨਾਕਾ। ਠੰਡਾ ਠੰਡਾ ਮੌਸਮ ਆ ਵੈਸੇ, ਮੋਟਰਸਾਈਕਲ ਵਾਲਾ ਸਹੀ ਆ ਸਫ਼ਰ ਕਰਨ ਦਾ ਟਾਈਮ ਹੈਗਾ, ਕਾਰ ਕੂਰ ਤੋਂ ਬਿਨਾਂ ਸਰਦਾ ਕੰਮ ਹਨਾ। ਆ ਹੈਗੇ ਫੌਜੀਆਂ ਦੇ ਕੈਂਪ ਤੇ ਕਿਉਂਕਿ ਬਾਰਡਰ ਏਰੀਆ ਆ ਜਾਂਦਾ ਵਾ ਤੇ ਫੌਜ ਲੱਗੀ ਹੋਵੇ, ਇਹ ਤਾਂ ਲਾਜ਼ਮੀ ਆ। ਆਹ ਮੁੰਡੇ ਦਾ ਪਾਪਾ ਵੀ ਫੌਜ 'ਚ ਹੀ ਰਿਹਾ ਵਾ, 24 ਸਾਲਾਂ ਬਾਅਦ ਰਿਟਾਇਰ ਹੋਇਆ, ਹੁਣ ਇਹਨੇ ਫੌਜ 'ਚ ਭਰਤੀ ਹੋ ਜਾਣਾ। ਆ ਆ ਗਿਆ ਚੌਂਕ ਜੀ, ਇੱਥੋਂ ਮੰਨ ਕੇ ਚੱਲੋ ਫਿਰੋਜ਼ਪੁਰ ਸ਼ੁਰੂ ਹੋ ਜਾਂਦਾ ਵਾ। ਤੇ ਇਹ ਹੈਗੀ ਆ ਫਿਰੋਜ਼ਪੁਰ ਛਾਉਣੀ ਹਨਾ, ਤੇ ਗਾਂਹ ਫਿਰੋਜ਼ਪੁਰ ਸ਼ਹਿਰ ਅੱਗੇ ਰਹਿ ਜਾਂਦਾ ਵਾ। ਆਹ ਰੋਡ ਵੀ ਵੈਸੇ ਜਾਂਦਾ, ਪਰ ਆਪਾਂ ਜਾਵਾਂਗੇ ਸਿੱਧੇ ਲਾਈਟਾਂ ਵਾਲੇ ਪਾਸੇ ਦੀ, ਜਿੱਧਰ ਦੀ ਪੁਲਿਸ ਖੜੀ ਹੋਊਗੀ, ਕਿਉਂਕਿ ਖਤਰੋਂ ਕੇ ਖਿਲਾੜੀ ਆ, ਪੁਲਿਸ ਵਾਲੇ ਰੋਕ ਲੈਣਗੇ ਤਾਂ ਵੇਖਾਂਗੇ ਫਿਰ ਕੀ ਮਿੰਨਤਾਂ ਮੁੰਨਤਾਂ ਕਰਨੀਆਂ ਕਿ ਕੀ ਕਰਨੀਆਂ।
ਜਦੋਂ ਮੋਗੇ ਵਾਲੇ ਪਾਸੇ ਆਉਣੇ ਆ, ਬੱਸ ਸਟੈਂਡ ਕੋਲੇ ਪਹਿਲੀਆਂ ਲਾਈਟਾਂ। ਇਹ ਹੈਗਾ ਪਾਇਲਟ ਰਕੇਸ਼ ਕੰਬੋਜ ਚੌਂਕ ਆ। ਹੁਣ ਆ ਇੱਥੇ ਕਾਹਦਾ ਧਰਨਾ ਲਾਈ ਬੈਠੇ ਕਿਸਾਨ? ਮੁਰਦਾਬਾਦ, ਰਜਨੀਸ਼ ਦਹੀਆ ਮੁਰਦਾਬਾਦ ਲਿਖਿਆ ਹੋਇਆ, ਪਤਾ ਨਹੀਂ ਕਾਹਤੋਂ। ਇਹ ਤਾਂ ਹੁਣ ਰੱਬ ਹੀ ਜਾਣੇ ਕਾਹਤੋਂ ਲਿਖਿਆ ਹੋਇਆ। ਜਿਹੜੇ ਰੋਡ ਤੇ ਅਸੀਂ ਤੁਰੇ ਜਾਂਦੇ, ਇਹ ਰੋਡ ਸਿੱਧਾ ਪਾਕਿਸਤਾਨ ਨੂੰ ਹੀ ਜਾਂਦਾ, ਸਮਝ ਲਓ, ਮੰਨ ਕੇ ਚੱਲੋ ਬਾਰਡਰ ਤੇ ਜਾਂਦਾ ਇਹ, ਹੁਸੈਨੀ ਵਾਲੇ ਬਾਰਡਰ ਤੇ। ਤਕਰੀਬਨ ਤਕਰੀਬਨ ਇੱਥੋਂ 10 ਕੁ ਕਿਲੋਮੀਟਰ ਜਿਹੜਾ ਹੁਸੈਨੀ ਵਾਲਾ ਬਾਰਡਰ ਰਹਿ ਜਾਂਦਾ, ਪਾਕਿਸਤਾਨ ਦਾ ਬਾਰਡਰ ਜਿਹੜਾ। ਤੇ ਉੱਥੇ ਪਰੇਡ ਵੀ ਹੁੰਦੀ ਆ। ਤੇ ਆਹ ਆ ਗਿਆ ਤੀਜਾ ਚੌਂਕ ਤੇ ਇੱਥੋਂ ਅਸੀਂ ਮੁੜਨਾ ਹੁਣ ਸ਼ਹਿਰ ਵੱਲ ਨੂੰ। ਇੱਧਰ ਨੂੰ ਚੱਕ ਦੇ, ਸਿੱਧਾ ਹੀ ਚੱਕ ਦੇ ਕੰਮ ਨੂੰ, ਮਾੜਾ ਵੇਖ ਕੇ ਅੱਗਾ ਪਿੱਛਾ। ਤੇ ਇੱਥੇ ਹਜ਼ਰਤ ਬਾਬਾ ਸ਼ੇਰ ਸ਼ਾਹ ਵਾਲੀ, ਪੀਰ ਨਾਹੂ ਸ਼ਾਹ ਕੰਧਾਰੀ, ਉਹਨਾਂ ਦੀ ਜਿਹੜੀ ਜਗ੍ਹਾ ਬਣੀ ਹੋਈ ਆ। ਇਹ ਸਾਰਾ ਫੌਜੀਆਂ ਦਾ ਏਰੀਆ, ਇੱਥੇ ਫੌਜੀਆਂ ਦੇ ਘਰ ਬਣੇ ਹੋਏ ਆ। ਆਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਗੁਰਦੁਆਰਾ ਸਾਰਾਗੜ੍ਹੀ ਸਾਹਿਬ। ਇਹ ਵੀ ਫੌਜੀਆਂ ਦੇ ਅੰਡਰ 'ਚ ਹੀ ਆ। ਇਹ ਹੈਗਾ ਫਿਰੋਜ਼ਪੁਰ ਦਾ ਰੇਲਵੇ ਵਾਲਾ ਪੁਲ। ਇਹਦੇ ਥੱਲੇ ਦੀ ਰੇਲਵੇ ਲਾਈਨ ਲੰਘਦੀ ਆ ਤੇ ਆਹ ਬਿਲਡਿੰਗਾਂ ਵਾਲੇ ਪਾਸੇ ਆ ਜਾਂਦਾ ਸਟੇਸ਼ਨ। ਇਹ ਵੀ ਆਪਾਂ ਤੁਹਾਨੂੰ ਰੂਬਰੂ ਕਰਦੇ ਆ। ਇਹ ਉਹ ਆ ਗਈਆਂ ਲਾਈਨਾਂ, ਸਾਹਮਣੇ ਆ ਜਾਂਦਾ ਸਟੇਸ਼ਨ ਉਹ ਹੋਵੇ। ਤੇ ਇੱਧਰਲੇ ਪਾਸੇ ਇਹ ਜਿਹੜੀ ਲਾਈਨ ਕਿਸੇ ਟਾਈਮ ਜਿਹੜੀ ਪਾਕਿਸਤਾਨ ਨੂੰ ਜਾਂਦੀ ਹੁੰਦੀ ਸੀਗੀ, ਲਾਈਨ ਫਿਲਹਾਲ ਜਿਹੜੀ ਬੰਦ ਕੀਤੀ ਹੋਈ ਆ। ਪਰ ਇੱਧਰ ਦੀ ਇਹ ਜਿਹੜੀਆਂ ਲਾਈਨਾਂ ਹੁਣ ਫਾਜ਼ਿਲਕਾ ਵਾਲੇ ਪਾਸੇ ਨੂੰ ਟ੍ਰੇਨ ਜਿਹੜੀ ਇੱਧਰਲੇ ਪਾਸੇ ਦੀ ਹੋ ਕੇ ਜਾਂਦੀ ਆ। ਇੱਥੇ ਆ ਜਾਂਦਾ ਸ਼ਹੀਦ ਭਗਤ ਸਿੰਘ ਗਰਾਊਂਡ, ਆਹ ਵਾਲਾ। ਜਦੋਂ ਕਦੇ ਮੈਚ ਹੁੰਦੇ ਆ, ਉਹ ਇਸ ਗਰਾਊਂਡ ਦੇ ਵਿੱਚ ਹੁੰਦੇ ਆ। ਬਾਬਾ ਸ਼ੇਰ ਸ਼ਾਹ ਵਾਲੀ ਹਾਕੀ ਅਕੈਡਮੀ, ਉਹ ਵੀ ਇੱਥੇ ਹੀ ਆ। ਬਾਕੀ ਜਿੰਨੇ ਵੀ ਦਫ਼ਤਰ ਆ ਡਰਾਈਵਿੰਗ ਲਾਇਸੈਂਸ ਵਾਲੇ ਜਾਂ ਹੋਰ, ਉਹ ਸਾਰੇ ਆ ਨੇੜੇ ਤੇੜੇ ਜਿਹੇ ਹੀ ਆ ਪੁਲ ਦੇ, ਰੇਲਵੇ ਪੁਲ ਦੇ ਨਾਲ ਨਾਲ। ਇੱਥੇ ਕਿਤੇ ਤੁਸੀਂ ਆ ਕੇ ਜਦੋਂ ਮਤਲਬ ਕਿਸੇ ਨੂੰ ਕੰਮ ਆ, ਇੱਥੇ ਪੁੱਛ ਸਕਦੇ ਹੋ। ਤੇ ਨਾਲ ਹੀ ਇਹਦੇ ਇੱਧਰਲੇ ਪਾਸੇ ਹੈਗਾ ਰੈੱਡ ਕਰਾਸ ਵਾਲਿਆਂ ਦਾ ਜਿਹੜਾ, ਆਪਾਂ ਇੱਥੋਂ ਮੁੜਨਾ ਆਹ ਚੌਂਕ ਤੋਂ। ਇੱਧਰ ਨੂੰ ਕਰ ਲਈ, ਨਾਲ ਹੀ ਕਾਰ ਦੇ ਉੱਤੋਂ ਦੀ ਮੋੜੀ, ਦੇਖੀ ਕਿਤੇ। ਬਸ, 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 ਹੌਲੀ ਹੌਲੀ ਮੋੜ। ਇੱਧਰ ਨੂੰ ਲੈ ਚੱਲੀਂ, ਆਹ ਗਲੀ ਵੱਲ ਨੂੰ, ਇੱਧਰ ਨੂੰ। ਹਾਂ, ਚੱਲ, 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 ਚੱਲ। ਚੱਕ ਦੇ ਕੰਮ ਨੂੰ। ਉਹ ਸਾਹਮਣੇ ਆ ਗਿਆ ਅਮਨਦੀਪ ਹਸਪਤਾਲ ਤੇ ਆ ਹੈਗਾ ਜ਼ਿਲ੍ਹਾ ਰੈੱਡ ਕਰਾਸ ਤੇ ਸੈਂਟ ਜਾਨ ਐਂਬੂਲੈਂਸ ਸੇਵਾਵਾਂ। ਇੱਥੇ ਵੀ ਆਪਾਂ ਕਦੇ, ਇੱਥੇ ਜੇ ਆ ਮਤਲਬ ਦੁਕਾਨ, ਉਹ ਨੇੜੇ ਤੇੜੇ ਹੋਣੀ ਆ। ਦੂਜੀ ਦੁਕਾਨ ਆ ਹੋਣੀ ਆ, ਇੱਥੇ ਹੋਣਾ। ਚੱਲ।
ਲਾਇਸੈਂਸ ਦੀ ਕਰਵਾਤੀ ਫੋਟੋ ਮੁੰਡੇ ਦੀ। ਸਿੱਧਾ ਹੀ ਜਾਣਾ ਹੁਣ ਆਪਾਂ। ਅਸੀਂ ਜਾਣਾ ਹੁਣ ਦਿੱਲੀ ਗੇਟ। ਉਹ ਤੁਹਾਡੀ ਭੈਣ, ਬੜਾ ਤੇਜ਼ ਆਇਆ, ਇੱਧਰ ਤਾਂ ਵੇਂਹਦਾ ਹੀ ਨਹੀਂ ਹੁਣ। ਚੱਕ ਦੇ ਕੰਮ। ਇਹ ਹੈਗਾ ਮਹਾਰਾਜਾ ਅਗਰਸੈਨ ਚੌਂਕ। ਗਾਂਹ ਆਊਗਾ ਸ਼ਹੀਦ ਊਧਮ ਸਿੰਘ ਚੌਂਕ, ਉਦੋਂ ਵੀ ਆਪਾਂ ਸਿੱਧਾ ਹੀ ਜਾਣਾ। ਇੱਥੇ ਇੱਕ ਪਾਰਕ ਜਿਹਾ ਵੀ ਬਣਿਆ ਹੋਇਆ ਯਾਰ, ਆਹ ਵੇ। ਆਹ ਪਾਰਕ ਆ, ਆਈ ਲਵ ਫਿਰੋਜ਼ਪੁਰ, ਨਗਰ ਕੌਂਸਲ ਪਾਰਕ। ਇਹ ਹੈਗਾ ਸ਼ਹੀਦ ਊਧਮ ਸਿੰਘ ਚੌਂਕ। ਤੇ ਆਪਾਂ ਜਾਣਾ ਦਿੱਲੀ ਗੇਟ ਨੂੰ, ਸਾਹਮਣੇ ਆ ਦਿੱਲੀ ਗੇਟ ਇੱਧਰ ਤੋਂ। ਲਓ ਬਾਈ, ਉਹ ਆ ਗਿਆ ਦਿੱਲੀ ਗੇਟ। ਤੂੰ ਐਂ ਤਾਂ ਨਹੀਂ ਫੀਲਿੰਗ ਲਈ ਜਾਂਦਾ ਕਿ ਦਿੱਲੀ ਪਹੁੰਚ ਗਿਆ ਮੈਂ? ਐਵੇਂ ਨਾ ਸਾਲਿਆ ਫੀਲਿੰਗਾਂ ਚੱਕੀ ਜਾਈਂ। ਰੁਕ ਜਾ, ਇੱਥੇ ਆਉਣਾ। ਰੋਕ ਇੱਥੇ ਕਿਤੇ, ਰੋਕ, ਪੁੱਛਦੇ ਆਪਾਂ ਕਿਸੇ ਨੂੰ। ਇੱਥੇ ਰੋਕ ਲਾ। ਹਲੋ, ਪਿੱਛੇ ਚੱਲ। ਇੱਧਰ ਮੈਨੂੰ ਤਾਂ ਮਾਰਕੀਟ ਲੱਗਦੀ ਹੋਣੀ ਹੈ ਨਾ। ਰੈਂਕੂ ਆ ਮੁੰਡਾ, ਉੱਥੇ ਬੈਠਾ ਹੋਣਾ, ਉਹਦੇ ਕੋਲੋਂ ਮਿਲੂਗਾ। ਕਿਉਂਕਿ ਬਈ ਅਸੀਂ ਇੱਥੋਂ ਲੈ ਕੇ ਆਣਾ ਹੈਂਡੀਕੈਪਟ ਵਾਲਾ ਜਿਹੜਾ ਫਾਰਮ ਭਰਨ ਵਾਸਤੇ, ਉਹ ਵੀ ਚਾਹੀਦਾ ਵਾ ਮੁੰਡੇ ਦੇ ਭਾਪੇ ਨੂੰ, ਤੇ ਉਹਨੇ ਕਿਹਾ ਫਾਰਮ ਕਿਸੇ ਦਾ ਕਰਨੀ ਸੇਵਾ ਭਰ ਕੇ। ਚੱਲ ਚੱਲ ਗਾਂਹ, ਇੱਥੇ ਜੇ ਵੇਖਦੇ ਪੁੱਛਦੇ ਕਿਸੇ ਨੂੰ। ਚੱਲ ਰੋਕ। ਸਾਰਾ ਕੰਮ ਨਿਬੇੜਦਾ ਬਾਈ, ਪੁੱਛਿਆ ਜਾਂਦਾ ਜਿਹੜਾ ਲਾਇਸੈਂਸ ਦਾ ਤੇ ਫੋਟੋ ਜਿਹੜੀ ਕਰਾਉਣੀ ਸੀ ਲਾਇਸੈਂਸ ਦੀ, ਉਹ ਵੀ ਕਰਵਾ ਜਾਂਦੀ ਆ, ਤੇ ਜਿਹੜੇ ਇੱਕ ਦੋ ਕੰਮ ਹੋਰ ਸੀ ਕਰਵਾ ਜਾਂਦੇ। ਆਹ ਹੈਗਾ ਇੱਥੇ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ ਵਾ। ਇੱਥੇ ਬਥੇਰੇ ਆਉਂਦੇ ਰਹੇ ਮੈਂ ਤੇ ਰਾਮ ਸਿੰਘ ਤੇ ਰੈੱਡ ਕਰਾਸ ਚ ਅਸੀਂ ਕਲਾਸਾਂ ਲਾਈਆਂ ਸੀਗੀਆਂ ਕੰਡਕਟਰੀ ਵਾਸਤੇ। ਬਣੇ ਆ ਲਾਇਸੈਂਸ ਸਾਡੇ। ਹਾਂਜੀ, ਆਹ ਬਣਾਤਾ ਰੇਲਵੇ ਸਟੇਸ਼ਨ, ਉਹ ਮੋਡੀਫਾਈ ਕਰੀ ਜਾਂਦੇ ਆ ਨਾ ਯਾਰ ਰੇਲਵੇ ਸਟੇਸ਼ਨ ਨੂੰ ਵੀ ਘੈਂਟ ਬਣਾਈ ਜਾਂਦੇ ਆ। ਚੱਲ ਬਈ, ਆਹ ਵੀ ਚੌਂਕ ਆ ਗਿਆ। ਇੱਧਰ ਨੂੰ, ਇੱਧਰ ਨੂੰ ਚੱਕ ਦੇ, ਇੱਧਰ ਨੂੰ। ਆਹ ਰੇਲਵੇ ਵਾਲਿਆਂ ਦਾ ਦਫ਼ਤਰ ਆ ਇਹ। ਜੇ ਆਉਣਾ ਹੋਣਾ ਹੁੰਦਾ ਕਦੇ, ਕੰਮ ਹੁੰਦਾ ਤਾਂ ਆ ਜਾ ਕਰੇ ਇੱਥੇ। ਇੱਥੋਂ ਚੌਂਕ ਆਊਗਾ, ਚੌਂਕ ਤੋਂ ਆਪਾਂ ਨਾ ਇੱਧਰ ਨੂੰ ਜਾਣਾ ਸੱਜੇ ਹੱਥ। ਇਹ ਹੈਗਾ ਸਵਾਮੀ ਦਇਆਨੰਦ ਚੌਂਕ। ਇੱਧਰ ਨੂੰ ਚੱਕ, ਇੱਧਰ ਗਾਂਹ ਵੀ ਚੌਂਕ ਆਊਗਾ, ਉਹੀ ਰਕੇਸ਼ ਕੰਬੋਜ ਵਾਲਾ, ਜਿਹੜਾ ਪਾਇਲਟ ਰਕੇਸ਼ ਕੰਬੋਜ ਵਾਲਾ ਚੌਂਕ ਆਉਣਾ। ਤੇ ਇੱਧਰਲੇ ਪਾਸੇ ਗਰਾਊਂਡ ਆ, ਇੱਥੇ ਅਸੀਂ ਖੇਡਣ ਆਏ ਸੀ ਇੱਕ ਵਾਰੀ ਕ੍ਰਿਕਟ ਨਿੱਕੇ ਹੁੰਦੇ, ਲੈਦਰ ਦੀ ਗੇਂਦ ਤੇ, ਸਰਕਾਰੀ ਸਕੂਲ ਵੱਲੋਂ।
ਆ ਗਲੀ 'ਚ ਹੋਣਗੀਆਂ ਦੁਕਾਨਾਂ ਜਿੰਨੀਆਂ ਮਰਜ਼ੀ ਫੋਨ ਵਾਲੀਆਂ। ਆ ਰਹੀਆਂ ਓਏ, ਆ ਰਹੀਆਂ, ਆ ਰਹੀਆਂ, ਲੈ ਫੋਨ ਹੀ ਫੋਨ।
ਇਹਦੇ ਬੰਦੇ ਕਿੱਥੇ ਗਏ?
ਠੀਕ ਆ। ਚੱਲ ਬਈ, ਹੁਣ ਚੱਕ ਦੇ ਪਿੰਡ ਨੂੰ ਇੱਧਰ ਨੂੰ ਨਾਲ ਨਾਲ ਕਰਕੇ ਨਾ, ਸਿੱਧਾ ਪਿੰਡ ਹੀ ਆਪਣਾ ਹੋਣਾ ਇੱਥੋਂ 35 ਕਿਲੋਮੀਟਰ। ਉਹਨਾਂ ਕਿਹਾ ਜੀ ਮੈਂ ਭੁੱਲ ਗਿਆ। ਆ ਨਵਾਂ ਸਿਆਪਾ ਪੈ ਗਿਆ ਸਾਡੇ ਸਿਰ ਤੇ। ਕੋਈ ਹਾਲ ਨਹੀਂ ਇਹਦਾ ਵੀ, ਪਤਾ ਨਹੀਂ ਇਹਦੇ ਬ੍ਰੇਕ ਅੜ ਗਏ ਕਿ ਗੁੱਡੀਆਂ ਗੱਡੀਆਂ, ਕੀ ਹਿਸਾਬ ਦਾ, ਜਾਮ ਹੀ ਹੋ ਗਿਆ ਟਾਇਰ ਇਹਦਾ। ਤੇ ਹੁਣ ਇਹਨੂੰ ਬੰਦ ਬੁੰਦ ਕਰਕੇ ਮਸਾਂ ਧੱਕਾ ਧੁੱਕਾ ਲਾ ਕੇ ਕੇਰਾਂ ਟਾਇਰ ਸੈੱਟ ਕੀਤਾ। ਮਕੈਨਿਕ ਨੂੰ ਦਿਖਾਉਣੇ ਆ, ਉਹ ਵੇਖਦੇ ਕੀ ਇਹਦਾ ਸੱਪ ਕੱਢਦਾ ਵਾ। ਉੱਤੋਂ ਗਰਮੀ ਹੋ ਗਈ, ਪਹਿਲਾਂ ਠੰਡਾ ਸੀ, ਹੁਣ ਤਾਂ ਸਾਲਾ ਐਂ ਲੱਗਦਾ ਜਿਵੇਂ ਮੇਰੇ ਹਿਸਾਬ ਨਾਲ 45-46 ਡਿਗਰੀ ਤੇ ਆ। ਤੇ ਹੈ ਔਖਾ ਹੀ ਕੰਮ। ਚੱਲ ਕੋਈ ਨਹੀਂ, ਬਾਕੀ ਜਿਉਂਦਾ ਰਵੇ ਸੁਖਦੀਪ। ਨੇੜੇ ਹੀ ਆ ਸੁਖਦੀਪ, ਨੇੜੇ ਹੀ ਆਉਂਦਾ ਵਾ, ਲੈ ਲਿਆ ਕੰਮ ਬਸ। ਰਬੜ ਟੁੱਟ ਗਈ ਨਾ। ਕਿੰਨੇ ਦੀ ਹੋਊਗੀ ਬਈ ਰਬੜ?
ਇਹ ਹੋਏਗੀ ਪੈਂਦੀ ਕੋਈ 300 ਦੀ ਹੋਏਗੀ, 300, 350 ਦੀ।
ਠੀਕ ਆ। ਕੋਈ ਨੀ, ਕਿੰਨੀ ਲੇਬਰ ਹੋਊਗੀ ਆਪਣੀ?
100 ਰੁਪਇਆ ਦੇ ਦਿਓ, 150 ਲਈ।
ਠੀਕ ਆ। ਕਿੱਕ ਵੀ ਇਹਦੀ ਜਾਮ ਸੀਗੀ ਹਨਾ? ਇਹ ਤਾਂ ਧੋਂਦੇ ਨਹੀਂ। ਲਓ ਬਈ, ਸਾਡੇ ਹੋ ਗਿਆ ਸਕੂਟਰੀ ਦਾ ਕੰਮ ਤੇ ਹੁਣ ਚੱਲਦੇ ਆਂ। ਚੱਲ ਬਾਈ ਓਏ। ਲਓ ਜੀ, ਪਿੰਡ ਪਹੁੰਚ ਗਏ ਹੁਣ ਅਸੀਂ। ਇੱਧਰ ਸੁਖਦੀਪ ਸਿੰਘ ਵੀ ਚੱਲਿਆ ਘਰੇ, ਹੁਣ ਪੈਨੇ ਆ।